ਮੈਂ ਤਾਂ ਇੱਧਰ ਦੀ ਮੂੰਹ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਣਾ ਇਹ ਇੱਕ ਤਰ੍ਹਾਂ ਦਾ ਬਲੌਗ ਹੈ ਤੇ ਨਾਲੇ ਆਪਾਂ ਜਾਂਦੇ ਸੀਗੇ ਜੀ ਖੇਤ। ਇਸ ਟਾਈਮ ਟਾਈਮ ਹੋਇਆ ਹੈਗਾ ਜੀ ਸਵਾ ਕੁ ਪੰਜ ਵਜੇ ਦਾ, ਸਵਾ ਕੁ ਪੰਜ ਵਜੇ ਦਾ ਟਾਈਮ ਹੈ ਤੇ ਆਪਾਂ ਚੱਲੇ ਆਪਣੇ ਖੇਤ। ਖੇਤ ਜਾ ਕੇ ਦੇਖਦੇ ਹਾਂ, ਨਾਲੇ ਤਾਂ ਅੱਜ ਆਪਾਂ ਦੇਖਦੇ ਹਾਂ ਆਪਣੇ ਨਾਲ ਅੱਜ ਦੇਖਦੇ ਵੀ ਕਲੋਲ ਨਾ ਹੋ ਜੇ ਕਿਤੇ, ਜਿਹੜੀ ਕਲੋਲ ਆਪਣੇ ਨਾਲ ਹੁੰਦੀ ਹੁੰਦੀ ਹੈ, ਕਿਉਂਕਿ ਅੱਜ ਵੀ ਆਪਾਂ ਆਪਣੀ ਚਰੀ ਲਵਾਉਂਦੇ ਹਾਂ। ਤੇ ਦੋ ਆਪਣੇ ਸਾਥੀ ਮੂਹਰੇ ਗਏ ਭੱਜਣ, ਇੱਕ ਸਾਥੀ ਆਪਣੇ ਆ ਬੈਠਾ ਮਗਰ, ਹੈਲੋ ਕਰਦੇ।
ਹੈਲੋ।
ਠੀਕ ਹੈ ਜੀ। ਇਹ ਕਹਿੰਦੇ ਰੇੜੀਆ ਅਸੀਂ ਹੁਣ ਮਹੀਨਾ ਐ ਨਾਲ ਤਾਂ ਰੇਸ ਰੂਸ ਲਾਇਆ ਕਰਾਂਗੇ, ਕਿਉਂਕਿ ਛੁੱਟੀਆਂ ਮਹੀਨੇ ਦੀਆਂ ਮਿਲ ਗਈਆਂ। ਤੇ ਬਾਕੀ ਬਾਬਾ ਮਿਹਰ ਕਰੇ ਜੀ, ਅੱਗੇ ਚੱਲ ਕੇ ਜੋ ਵੀ ਕੁਝ ਹੋਇਆ ਤੁਹਾਡੇ ਨਾਲ ਕਰਦੇ ਹਾਂ ਸਾਂਝਾ। ਤੇ ਫਿਲਹਾਲ ਆਪਾਂ ਗੱਡੀ ਖਿੱਚਤੀ ਆਪਣੇ ਖੇਤ ਵੱਲ ਨੂੰ।
ਚਲੋ ਡੈਡੀ।
ਦੋ ਜਾਨਵਰ ਆਪਣੇ ਉਹ ਖੜੇ ਨੇਗੇ ਸਾਹਮਣੇ। ਠੀਕ ਹੈ ਜੀ। ਜਿਹੜਾ ਤੜਕੇ ਤੜਕੇ ਦਾ ਨਜ਼ਾਰਾ ਹੈ, ਤੜਕੇ ਤੜਕੇ ਦਾ ਖੇਤ ਆਉਣਾ। ਲੱਭੀਏ ਤੂੰ ਖਿੱਚਣਾ ਜਰਕਦੇ ਨੇ ਇਹਨੂੰ, ਇਹ ਕਿਹੜੀ ਹੈ ਖਿੱਚਣ ਵਾਲੀ?
ਚਲਾਉਣਾ ਨਹੀਂ ਆਉਂਦਾ ਲੱਭੀ।
ਤੇ ਜਿਹੜਾ ਤੜਕੇ ਤੜਕੇ ਦਾ ਨਜ਼ਾਰਾ ਵੀ ਬਹੁਤ ਹੀ ਘੈਂਟ ਹੁੰਦਾ ਹੈ ਉਹ। ਤੇ ਇਹ ਲੋਕੇਸ਼ਨ ਕੈਦ ਵੀ ਕਰਨੀ ਚਾਹੀਦੀ ਹੈ ਤੇ ਆਨੰਦ ਵੀ ਲੈਣਾ ਚਾਹੀਦਾ ਹੈ। ਠੀਕ ਹੈ ਜੀ। ਤੇ ਬਾਕੀ ਬਾਬਾ ਮਿਹਰ ਕਰੇ, ਚੱਲ ਕੇ ਤੇ ਅੱਗੇ ਚੱਲ ਕੇ ਇਹਨਾਂ ਦੀ ਰੇਸ ਵੀ ਲਵਾਉਂਦੇ ਆ ਤੇ ਬਾਕੀ ਫਿਰ ਤੁਹਾਨੂੰ ਦਿਖਾਉਂਦੇ ਆ। ਆਪਣਾ ਜਾਨਵਰ ਇੱਕ ਵਗ ਜਾ ਵੜਿਆ ਖੇਤ ਤੇ ਲਾਈਟ ਦੇਖਦੇ ਆ, ਲਾਈਟ ਤਾਂ ਵੈਸੇ ਹੋਊਗੀ। ਹੋਰ ਤੁਸੀਂ ਠੀਕ ਹੋ ਜੀ? ਵਧੀਆ। ਉਮੀਦ ਕਰਦੇ ਹੋ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਘੈਂਟ ਹੋਵੋਗੇ, ਆਨੰਦਮਈ ਹੋਵੋਗੇ। ਸੁਬਾਹ ਸੁਬਾਹ ਦਾ ਟਾਈਮ, ਬਹੁਤ ਹੀ ਖੂਬਸੂਰਤ ਨਜ਼ਾਰਾ। ਕੱਟ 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 ਕੱਟ, ਉੱਤਰ ਜਾ ਬਿੱਟੂਆ ਓਏ, ਗੱਡੀ ਖੜ ਗਈ ਬਿੱਟੂਆ ਓਏ। ਆ ਗਈਆਂ ਜੀ ਆਪਣੀਆਂ ਅੱਡੇ ਵਾਲੀਆਂ ਦੁਕਾਨਾਂ, ਜਿਹੜੀਆਂ ਫਿਲਹਾਲ ਬੰਦ ਪਈਆਂ ਨੇ, ਕਿਉਂਕਿ ਟਾਈਮ ਹਜੇ ਤੁਹਾਨੂੰ ਮੈਂ ਦੱਸਿਆ ਵੀ ਤੜਕੇ ਸੁਬਾਹ ਸੁਬਾਹ ਦਾ ਟਾਈਮ ਹੈ, ਸਵਾ ਕੁ ਪੰਜ ਵਜੇ ਦਾ। ਹੋਰ ਬਾਈ ਠੀਕ ਆ? ਸਵਾ ਕੁ ਪੰਜ ਵਜੇ ਦਾ ਟਾਈਮ ਹੈ ਜੀ। ਤੇ ਗੁਰਦੁਆਰਾ ਸਾਹਿਬ ਤੋਂ ਜਿਹੜੀ ਆਹ ਉਖਲੀ ਆ ਨਾ, ਵੈਸੇ ਤਾਂ ਹੁਣ ਮਿੱਟੀ ਸਿੜਤੀ ਇੱਥੇ, ਅੱਗੇ ਨਾਲੋਂ ਖੈਰ ਥੋੜ੍ਹਾ ਜਿਹਾ ਫਰਕ ਪੈ ਗਿਆ, ਪਰ ਫਿਰ ਵੀ ਬਹੁਤ ਜ਼ਿਆਦਾ ਡੂੰਘੀ ਉਖਲੀ ਸੀਗੀ ਇੱਥੇ। ਤੇ ਇਹ ਆਹ ਘਰ ਘੁਰ ਵਾਲਿਆਂ ਤੋਂ ਪਾਣੀ ਧਾਣੀ ਆਉਣ ਦੇ ਕਾਰਨ ਹੀ ਹੁਣ ਤੁਸੀਂ ਸਮਝ ਸਕਦੇ ਹੋ ਵੀ ਬਣ ਗਈ। ਉਤਰੀ ਮਾੜਾ ਜਿਹਾ ਬਿੱਟੂ, ਗੱਡੀ ਲੋਡ ਮੰਨ ਗਈ।
ਠੀਕ ਹੈ ਜੀ। ਜਾਨਵਰ ਆਪਣਾ ਹੋ ਜਾਂਦਾ ਗਾ ਤੇ ਚਾਬੀ ਪਤਾ ਨਹੀਂ ਮਿਲੀ ਹੂ, ਚਾਬੀ ਤਾਂ ਖੈਰ ਮਿਲੀ ਗਈ ਨਾਲ ਹੀ, ਤਾਂ ਕਿਹੜੀ ਗੱਲ ਹੈਗੀ। ਤੇ ਚੱਲ ਕੇ ਆਪਾਂ ਨਾਲੇ ਤਾਂ ਆਪਣੀ ਬਈ ਮੋਟਰ ਚਲਾਉਂਦੇ ਆ, ਠੀਕ ਹੈ ਜੀ, ਤੇ ਨਾਲੇ ਅੱਗੇ ਚੱਲ ਕੇ ਤੁਹਾਨੂੰ ਕੋਈ ਹੋਰ ਦਿਖਾਉਣੇ ਆ ਰੰਗ ਪਤੰਗ ਜੋ ਵੀ ਹੈ, ਕੋਈ ਗੀਤ ਗੱਪਾ ਤੁਹਾਡੇ ਨਾਲ ਸਾਂਝਾ ਕਰਦੇ ਆ। ਤੇ ਵੀਡੀਓ ਘੈਂਟ ਹੋਣ ਵਾਲੀ, ਵੀਡੀਓ ਵਧੀਆ ਘੈਂਟ ਬਣਾ ਕੇ ਦੇਵਾਂਗੇ ਤੁਹਾਨੂੰ, ਠੀਕ ਹੈ ਜੀ। ਮਾੜਾ ਜਿਹਾ ਆਪਾਂ ਰੋਕ ਲਈ ਗੱਡੀ ਇੱਥੇ ਕੇਰਾਂ, ਗੱਡੀ ਫਿਲਹਾਲ ਆਪਾਂ ਰੋਕ ਲਈ ਕਿਉਂਕਿ ਆਪਣੇ ਦੋ ਜਾਨਵਰ ਪਿੱਛੇ ਆਉਂਦੇ ਨੇ। ਤੇ ਇਹ ਸੜਕ ਹੈਗੀ ਜੀ ਕੋਰ ਵਾਲੇ ਨੂੰ ਜਾਂਦਾ ਹੋਇਆ ਰਾਹ, ਠੀਕ ਹੈ ਜੀ। ਚਾਰ ਚੁਫੇਰੇ ਕਿੰਨਾ ਘੈਂਟ ਮੌਸਮ ਹੈ। ਇਹ ਹੈ ਜੀ ਆਪਣੇ ਪਿੰਡ ਦੀ ਫਿਰਨੀ, ਠੀਕ ਹੈ ਜੀ। ਤੇ ਅੱਗੇ ਚੱਲ ਕੇ ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਨਾਲੇ ਆਪਾਂ ਰਮਾਉਂਦੇ ਅੱਜ ਚਰੀ ਤੇ ਨਾਲੇ ਛੋਟਾ ਜਿਹਾ ਬਣਾਉਣੇ ਆ ਬਲੌਗ। ਤੇ ਪਰ ਇੰਨੀ ਕੁ ਜ਼ਰੂਰ ਆ ਵੀ ਅੱਜ ਦੇਖਦੇ ਆ ਵੀ ਆਪਣੇ ਨਾਲ ਵਾਕਈ ਕਲੋਲ ਹੁੰਦੀ ਹੈ ਜਾਂ ਨਹੀਂ। ਇਹ ਹੁਣ ਆਪਾਂ ਨੂੰ ਖੇਤ ਚੱਲ ਕੇ ਪਤਾ ਲੱਗੂਗਾ ਵੀ ਕੀ ਬਣਦਾ, ਠੀਕ ਹੈ ਜੀ। ਚਲੋ ਜੀ, ਚਲੋ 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 ਚਲੋ। ਤੂੰ ਸਾਈਕਲ ਹੀ ਚਲਾਏਗਾ ਛੋੜ। ਲਓ ਜੀ, ਆਹ ਸਾਡਾ ਨਿੱਕੂ ਆ, ਇਹਨੂੰ ਗਲਮੇ ਚ ਪਾ ਲਾ ਇਹਨੂੰ ਤੇਰੇ ਮਫਲਰ ਜੇ ਨੂੰ। ਆਪਾਂ ਪਿੱਛੇ ਸਾਈਕਲ ਹੀ ਤੇ ਤੇ ਬੱਚਿਆਂ ਨੇ ਮੂਹਰੇ ਲਾਤੀ ਜੀ ਰੇਸ। फाइनली अपन लोग हमरा वो का बोलते हैं ना, मंजिल पर पहुंच चुके हैं। ਤੇ ਮੰਜ਼ਿਲ ਤੇ ਅਸੀਂ ਆ ਚੁੱਕੇ ਹਾਂ ਜੀ ਆਪਣੀ ਦੇ ਉੱਤੇ, ਅੱਡੇ ਦੇ ਉੱਤੇ, ਯਾਨੀ ਕਿ ਆਪਣੀ ਮੋਟਰ ਕੋਲੇ ਆ ਗਏ ਭਾਈ। ਤੇ ਮਤਲਬ ਵੀ ਊਂ ਹਾਂ ਫਿਰ ਹਾਂਜੀ ਆ ਗਿਆ ਜੀ ਉਹੀ ਆਪਣਾ ਕੋਠਾ ਤੇ ਆਹ ਬੈਕ ਸਾਈਡ ਆ ਗਈ ਆਪਣੀ ਮੋਟਰ, ਠੀਕ ਹੈ ਜੀ। ਤੇ ਆਪਣਾ ਜਾਨਵਰ ਕਿੱਥੇ ਜਾਂਦਾ ਹੈ? ਜਾਨਵਰ ਮੋਬਾਈਲ ਦੇ ਵਿੱਚ ਨਹੀਂ ਆਉਂਦਾ, ਪਿੱਛੇ ਹੈ ਤੇ ਆਉਣ ਦੇ ਉਹਨੂੰ ਦੇਖਦੇ ਹਾਂ ਤੇ ਚਲਾਉਂਦੇ ਹਾਂ ਫਿਰ ਮੋਟਰ, ਠੀਕ ਹੈ ਜੀ। ਸਵੇਰ ਸਵੇਰ ਦਾ ਟਾਈਮ, ਸੂਰਿਆ ਦੇਵ ਥੋੜ੍ਹਾ ਥੋੜ੍ਹਾ ਨਿਕਲਦਾ ਹੋਇਆ ਤੇ ਇੱਧਰ ਆਪਣੇ ਨੌਜਵਾਨ ਪ੍ਰੈਕਟਿਸ ਕਰਦੇ ਹੋਏ।
ਵੱਡੀ ਕੁੜੀ ਨੂੰ ਸਾਡੀ ਨੂੰ ਐਂ ਹੀ ਰਹਿੰਦਾ ਗਾ ਜਿਵੇਂ ਬੱਬੂ ਮਾਨ ਦੀ ਕੁੜੀ ਹੁੰਦੀ ਹੈ ਵੀ ਕਿਤੇ ਮੈਨੂੰ ਨਾ ਕੋਈ ਕੈਪਚਰ ਕਰ ਲੇ। ਹਾਂ, ਉਹਦੇ ਕੰਨ ਚੱਕੇ ਵੀ ਮੋਬਾਈਲ ਸਾਡੇ ਬੰਨੀ ਨਾ ਕਰ ਲੇ। ਠੀਕ ਹੈ ਜੀ, ਹੈਂ, ਠੀਕ ਹੈ ਜੀ। ਤੇ ਬਾਕੀ ਸਿਰੇ ਬਾਬਾ ਮਿਹਰ ਕਰੇ ਜੀ, ਅੱਜ ਲਾਈਟ ਲਹੇ ਰਹੇ ਤੇ ਚਰੀ ਆਪਣੀ ਰਮ ਜੇ, ਅੱਜ ਆਪਣੇ ਨਾਲ ਕਲੋਲ ਨਾ ਹੋਵੇ। ਇਹ ਤੀਜਾ ਹਿੱਲ ਹੈ ਇਸ ਸੀਜ਼ਨ ਦਾ ਜਦੋਂ ਆਪਣੇ ਨਾਲ ਕਲੋਲ ਹੋਊਗੀ। ਅੱਜ ਦੇਖਦੇ ਹਾਂ ਵੀ ਹੋਊਗੀ ਜਾਂ ਨਾ ਹੋਊਗੀ। ਦੇਖਦੇ ਹਾਂ ਪਟਿਆਲੇ ਕੋਈ ਫੋਨ ਮਾਰਦਾ ਹੈ ਕਿ ਨਹੀਂ ਮਾਰਦਾ। ਠੀਕ ਹੈ ਜੀ, ਬਾਕੀ ਦੀ ਕੋਈ ਗੱਲਬਾਤ ਤੁਹਾਡੇ ਨਾਲ ਹੋਰ ਸਾਂਝੀ ਕਰਦੇ ਹਾਂ। ਇਹਨੇ ਮੇਰੇ ਚਾਚਾ ਸ਼੍ਰੀ ਜੀ ਨੂੰ ਆ ਜਾਣ ਦੇ। ਚਾਚਾ ਸ਼੍ਰੀ ਜੀ ਮੇਰੇ ਹਜੇ ਕਿਤੇ ਦਿਖਾਈ ਦੇ ਨਹੀਂ ਰਹੇ, ਪਤਾ ਨਹੀਂ ਕਿੱਥੇ ਨੇ, ਕਾਫੀ ਦੂਰ ਲੱਗ ਰਹੇ ਨੇ ਚਾਚਾ ਸ਼੍ਰੀ।
ਉਹ ਵਨ ਟੂ।
ਠੀਕ ਹੈ ਜੀ। ਹਾਂ, ਵਾਸ਼ਿੰਗ ਪਾਊਡਰ ਨਿਰਮਾ, ਡਿਟਰਜੈਂਟ ਕੀਆ ਨਿਰਮਾ, दूध सी सफेदी निरमा से आए, रंगीन कपड़ा भी खिल खिल जाए, सबकी पसंद ਨਿਰਮਾ। ਵਾਸ਼ਿੰਗ ਪਾਊਡਰ ਨਿਰਮਾ, ਡਿਟਰਜੈਂਟ ਕੀਆ ਨਿਰਮਾ, ਨਿਰਮਾ। ਲਓ ਜੀ, ਇਹ ਸੀਗੀ ਮਸ਼ਹੂਰੀ। ਬਲੌਗ ਦੇ ਵਿੱਚ ਇਹ ਹਿੰਦੀ ਦੀ ਮਸ਼ਹੂਰੀ ਆਈ ਸੀ। ਹਾਂਜੀ, ਜਿਹੜੀ ਇਹ ਮਸ਼ਹੂਰੀ ਸੁਣਾਈ ਹੈ, ਜਿਹੜਾ ਇਸ ਨਿਰਮਾ ਪਾਊਡਰ ਜਾਣੀ ਕਿ ਸਰਫ ਦਾ ਮਾਲਕ ਸੀਗਾ, ਸੀਈਓ ਸੀਗਾ ਕਰਸ਼ਨ ਬਾਈ ਪਟੇਲ, ਉਹ ਗੁਜਰਾਤ ਦੇ ਰਹਿਣ ਵਾਲਾ ਸੀਗਾ। ਉਹਦੇ ਇੱਕ ਬੇਟੀ ਸੀਗੀ, ਜਿਹੜੀ ਬੇਟੀ ਸੀਗੀ ਉਹਦਾ ਨਾਮ ਸੀਗਾ ਨਿਰਪਮਾ। ਜਿਹੜਾ ਉਹਦਾ ਨਾਂ ਸੀ ਨਿਰਪਮਾ ਸੀਗਾ ਅਤੇ ਇਹ ਜਿਹੜਾ ਨਾਂ ਰੱਖਿਆ ਗਿਆ ਆਪਣੀ ਬੇਟੀ ਦੇ ਨਾਮ ਤੋਂ ਹੀ ਰੱਖਿਆ ਗਿਆ। ਉਸ ਦੇ ਨਾਲ ਇੱਕ ਹਾਦਸਾ ਹੋ ਜਾਂਦਾ ਗਾ, ਉਹ ਹਾਦਸੇ ਦੇ ਵਿੱਚ ਉਹ ਬੇਟੀ ਹੈ ਜਿਹੜੀ ਉਹ ਮਰ ਜਾਂਦੀ ਹੈ। ਔਰ ਉਸ ਤੋਂ ਬਾਅਦ ਉਸ ਬੰਦੇ ਨੇ ਕੀ ਕੀਤਾ, ਆਪਣੀ ਬੇਟੀ ਦੇ ਨਾਮ ਦੇ ਉੱਤੇ ਹੀ ਇੱਕ ਮਤਲਬ ਪ੍ਰੋਜੈਕਟ ਲਾਂਚ ਕੀਤਾ। ਪਹਿਲਾਂ ਉਹ ਕੀ ਸੀਗਾ, ਮਤਲਬ ਸਰਫ ਬਣਾਉਂਦਾ, ਪੰਜ ਪੰਜ ਦਸ ਕਿੱਲ ਦਸ ਦਸ ਕਿੱਲੋ ਸਰਫ ਸਾਈਕਲ 'ਤੇ ਧਰਦਾ ਅਤੇ ਉਹਨਾਂ ਨੂੰ ਪਿੰਡ ਪਿੰਡ ਜਾ ਕੇ ਵੇਚ ਕੇ ਆਉਂਦਾ। ਉਸ ਤੋਂ ਬਾਅਦ ਫਿਰ ਉਹਨੇ ਇੱਕ, ਤੁਸੀਂ ਐਂ ਲਾ ਲਓ ਵੀ ਮਿਹਨਤ ਦੇ ਨਾਲ ਆਪਣੀ ਧੀ ਦਾ ਨਾਮ ਰੌਸ਼ਨ ਕਰਨ ਦੇ ਲਈ ਉਹਨੇ ਕਿੱਡਾ ਵੱਡਾ ਅੰਪਾਇਰ ਖੜ੍ਹਾ ਕਰਤਾ। ਅੱਜ ਸੱਤ ਹਜ਼ਾਰ ਕਰੋੜ ਦਾ ਜਿਹੜਾ ਉਹਦਾ ਬਿਜ਼ਨਸ ਹੈਗਾ। ਸੋ ਇਹ ਸੀਗੀ ਛੋਟੀ ਜਿਹੀ ਜਾਣਕਾਰੀ, ਚੰਗੀ ਲੱਗੀ ਤੁਹਾਨੂੰ ਇਹ ਵੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਅਤੇ ਬਾਕੀ ਸਿਰੇ ਭਾਈ ਹੁਣ ਆਪਾਂ ਆਪਣੀ ਮੋਟਰ ਹੈ ਜਿਹੜੀ ਉਹ ਚਲਾਉਂਦੇ ਹਾਂ ਅਤੇ ਚਲਾ ਕੇ ਆਪਣੀ ਚਰੀ ਰਮਾਉਂਦੇ ਹਾਂ। ਬਾਕੀ ਦੀ ਜੇ ਕੋਈ ਹੋਰ ਗੱਲਬਾਤ ਹੋਈ ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੂਰਜ ਦੇਵਤਾ ਹਜੇ ਨਹੀਂ ਨਿਕਲੇ, ਸਾਢੇ ਕੁ ਪੰਜ ਦਾ ਸਮਾਂ ਹੈਗਾ ਅਤੇ ਬਾਕੀ ਹੁਣ ਦੇਖਦੇ ਹਾਂ ਜੀ ਕੀ ਬਣਦਾ। ਲਓ ਜੀ, ਜਿੰਦਾ ਖੋਲ੍ਹ ਦਿਓ ਚਾਚਾ ਸ਼੍ਰੀ। ਠੀਕ ਹੈ ਜੀ।
ਲਓ ਜੀ, ਛੱਡਤੀ ਜੀ। ਲਓ ਜੀ, ਸਟਾਰਟਰ ਨੇ ਕੇਰਾਂ ਕੜਕ ਕਰਤਾ ਤੇ ਆਪਾਂ ਹੁਣ ਦੇਖਦੇ ਹਾਂ ਵੀ ਧਾਰ ਵੱਜਦੀ ਹੈ। ਵੱਜਦੀ ਹੈ, ਵੱਜ ਗਈ, ਵੱਜ ਗਈ। ਲਓ ਜੀ, ਬਾਬਾ ਮਿਹਰ ਕਰੇ ਜੀ, ਛਲਾਂਗ ਲਗਾ ਦੀ ਤੇ ਪਹਿਲੀ ਧਾਰ ਆ ਜਿਹੜੀ ਉਹ ਵੱਜ ਚੁੱਕੀ ਹੈ। ਤੇ ਅੱਗੇ ਦਾ ਕਿਹੜਾ ਕਾਰਜਕ੍ਰਮ ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਆ। ਤੇ ਪਹਿਲਵਾਨ ਆਪਣੇ ਥੱਕ ਹਾਰ ਕੇ ਹੁਣ ਗਰਾਊਂਡ ਦੇ ਵਿੱਚ ਬੈਠੇ ਨੇ, ਕਿਉਂਕਿ ਇਹ ਸਾਲੇ ਬੈਠੇ ਹੀ ਰਹਿੰਦੇ ਨੇ ਜਦੋਂ ਮਰਜ਼ੀ ਦੇਖ ਲਈ ਤੂੰ। ਹੈਂ, ਥੋੜੀ ਲਓ ਯਾਰ ਰੇਸ ਤੁਸੀਂ ਯਾਰ। ਠੀਕ ਹੈ ਜੀ। ਤੇ ਬਲੌਗਿੰਗ ਆਪਣਾ ਕਿੱਦਾਂ ਦਾ ਲੱਗਿਆ ਇਹ ਵੀ ਦੱਸਿਓ, ਮਸ਼ਹੂਰੀ ਕਿੱਦਾਂ ਦੀ ਲੱਗੀ ਇਹ ਵੀ ਦੱਸਿਓ। ਐਦਾਂ ਦੀ ਜਾਣਕਾਰੀਆਂ ਵੀ ਤੁਹਾਨੂੰ ਦਿੰਦੇ ਰਿਹਾ ਕਰਾਂਗੇ, ਗੀਤ ਸੰਗੀਤ ਵੀ ਤੁਹਾਨੂੰ ਸੁਣਾਉਂਦੇ ਰਿਹਾ ਕਰਾਂਗੇ। ਬਲੌਗ ਨੂੰ ਆਪਣੇ ਵੱਲੋਂ ਪੂਰਾ ਇੰਟਰਸਟਿੰਗ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਇਹ ਨਹੀਂ ਹੈਗਾ ਗਾ ਮਤਲਬ ਬਸ ਇੱਕ ਜ਼ਰੂਰ ਹੈ ਇੰਨਾ ਕਿ ਮੈਂ ਆਪਣੇ ਆਪ 'ਚ ਘਾਟ ਜੀ ਮੰਨਦਾ ਵੀ ਮੈਥੋਂ ਬਾਹਲਾ ਲੰਮਾ ਚੌੜਾ ਨਹੀਂ ਕਿਸੇ ਪਾਸੇ ਜਾਈਦਾ, ਉਹੀ ਖੇਤ ਜਿਹਾ ਹੋਇਆ ਕਰੂਗਾ, ਪਰ ਗੱਲਾਂ ਤੁਹਾਨੂੰ ਨਵੀਆਂ ਤੋਂ ਨਵੀਆਂ ਸੁਣਾਇਆ ਕਰਾਂਗੇ, ਕਿਉਂਕਿ ਗੱਲਾਂ ਗੱਲਾਂ ਵਿੱਚੋਂ ਗੱਲ ਦੀ ਗਾਲ ਬਣ ਜੇ, ਬਿਨਾਂ ਗਾਲ ਦੇ ਦੰਗਾ ਨਹੀਂ ਹੋ ਸਕਦਾ। ਜਿਹੜਾ ਦੂਜਿਆਂ ਦੀ ਹਮੇਸ਼ਾ ਕਰੇ ਨਿੰਦਿਆ, ਉਹ ਆਪ ਵੀ ਚੰਗਾ ਨਹੀਂ ਹੋ ਸਕਦਾ। ਠੀਕ ਹੈ ਜੀ। ਤੇ ਬਾਕੀ ਹੁਣ ਮੋਟਰ ਚੱਲ ਪਈ ਬਾਬੇ ਦੀ ਕਿਰਪਾ ਦੇ ਨਾਲ, ਤੇ ਅੱਜ ਸਾਡੇ ਨਾਲ ਕਲੋਲ ਹੈ ਜਿਹੜੀ ਉਹ ਨਾ ਹੋਵੇ, ਤੇ ਇਹੀ ਆਪਾਂ ਆਸ ਕਰਦੇ ਹਾਂ, ਇਹੀ ਉਮੀਦ ਕਰਦੇ ਹਾਂ। ਬਾਕੀ ਆਪਣੇ ਜਾਨਵਰਾਂ ਨੂੰ ਨਾਲ ਲੈ ਕੇ ਆਪਾਂ ਪਹੀ ਪਹੀ ਆਪਣੀ ਚਰੀ ਦੇ ਕੋਲ ਜਾਂਦੇ ਹਾਂ, ਤੇ ਨਾਲੇ ਤੁਹਾਨੂੰ ਅੱਜ ਜਾਮਣ ਦਿਖਾਵਾਂਗੇ, ਆਪਣੀ ਜਾਮਣ ਦੇ ਉੱਤੇ ਜਾਮਣਾਂ ਕਿੰਨੀਆਂ ਕੁ ਲੱਗੀਆਂ ਹੋਈਆਂ ਨੇ। ਠੀਕ ਹੈ ਜੀ। ਚਲੋ ਜੀ, ਬਾਕੀ ਆਪਾਂ ਅੱਗੇ ਚੱਲ ਕੇ ਦਿਖਾਉਂਦੇ ਹਾਂ ਤੁਹਾਨੂੰ ਕੀ।
ਆਹ ਦੇਖੋ ਜੀ, ਆਹ ਹੈ ਫੱਕ ਗੁਆਂਢੀਆਂ ਦੀ ਆਪਣੀ, ਤੇ ਖੂਬਸੂਰਤ ਆਸਮਾਨ ਦਾ ਝਾਕਾ। ਠੀਕ ਹੈ ਜੀ। ਦੇਖੋ ਕਿੰਨਾ ਘੈਂਟ ਐਨ ਗੋਲ ਵਿਊ ਬਣਾਇਆ ਗਿਆ ਪੂਰਾ ਟੌਪ ਦਾ ਤੇ ਪੂਰਾ ਘੈਂਟ ਜੰਮਾ। ਆਹ ਆ ਗਈਆਂ ਜੀ ਸੋਲਰ ਪਲੇਟਾਂ। ਇਹ ਹੈਗੀਆਂ ਜੀ ਬਿੱਕਰ ਮੈਂਬਰ ਦਾ ਖੇਤ ਆ ਭਾਈ, ਇਹ ਆਪਣੇ ਗੁਆਂਢੀ ਹੈ ਤੇ ਪਾਣੀ ਇਹਨਾਂ ਦੀ ਮੋਟਰ ਦਾ ਜਾਂਦਾ ਨਹੀਂ। ਮੈਂ ਵੈਸੇ ਹੀ ਬਣਾਉਣ ਵਾਗੇ ਸੀ, ਮੈਂ ਕਿਹਾ ਚੱਲ ਵੀਡੀਓ ਬਣਾਉਂਦੇ ਆ, ਕੁਛ ਨਾ ਕੁਛ ਤਾਂ ਫਿਰ ਤੁਹਾਨੂੰ ਦਿਖਾਉਣਾ ਪੈਂਦਾ ਨਾ, ਜਿਹੜਾ ਖੜ੍ਹਦੇ ਵੀ ਨਹੀਂ ਐਵੇਂ ਤੁਸੀਂ, ਇਹ ਵੀ ਗੱਲ ਹੈਗੀ ਹੈ। ਅਤੇ ਤੁਹਾਡੇ ਮਾਰਾ ਮਿਹਨਤ ਮੈਂ ਬਹੁਤ ਕਰਦਾ, ਵੀਡੀਓ ਨੂੰ ਲਾਇਕ ਸ਼ੇਅਰ ਕਮੈਂਟ ਕਰਨਾ ਤੁਹਾਡੇ ਸਾਰੇ ਰਹਿ ਗਿਆ। ਠੀਕ ਹੈ ਜੀ। ਆਹ ਆ ਗਈ ਆਪਣੀ ਜਾਮਣ, ਅਤੇ ਉਹ ਪਰੇ ਜਾਮਣ ਹੈ ਜਿੱਥੇ ਮੇਰੇ ਚਾਚਾ ਸ਼੍ਰੀ ਫਿਰਦੇ ਆ ਜਾਂਦਾ ਭਰਿਆ ਖਾਲ। ਆਹ ਜਿਹੜਾ ਬੂਟਾ ਭਾਈ ਤੁਸੀਂ ਪੌਂਡੀ ਦਾ ਦੇਖ ਰਹੇ ਹੋ, ਇਹ ਅਸੀਂ ਕੀਰਤਪੁਰ ਸਾਹਿਬ ਗਏ ਸੀ ਉੱਧਰੋਂ ਲਿਆਂਦੀ ਸੀ। ਬਹੁਤ ਮੋਟੇ ਗੰਨੇ ਨੇ ਇਹਦੇ, ਪੂਰੇ ਮਿੱਠੇ ਤੇ ਐਂ ਜਮਾਂ ਡਾਂਗ ਵਰਗੇ ਪੂਰੇ। ਅਤੇ ਬਾਕੀ ਆਹ ਆ ਗਏ ਦਰਖਤ। ਇੱਕ ਭਾਜੀ ਮੈਨੂੰ ਕਹਿੰਦਾ ਪੱਟ ਕੇ ਪਰਾਂ ਮਾਰ ਯਾਰ, ਕਹਿੰਦਾ ਇਹਨਾਂ ਊਂ ਹੀ ਕਿਉਂ ਥਾਂ ਰੋਕਿਆ ਫਸਲ ਮਾਰਦੇ ਬਾ ਉਹ ਮਾਂ ਮਾਂ ਦਾ ਪੁੱਤਾ। ਅੱਜ ਤਾਂ ਮੈਨੂੰ ਇਹ ਗੱਲ ਕਹੀ, ਤੋਂ ਬਾਅਦ ਨਾ ਕਹੀਂ, ਦਰਖਤ ਤਾਂ ਮੈਂ ਹਜੇ ਹੋਰ ਲਾਉਣੇ ਨੇ। ਕਹਿੰਦੇ ਕੀ ਨੇ ਇਹ, ਮੈਨੂੰ ਸਮਝ ਨਹੀਂ ਆਉਂਦੀ ਯਾਰ ਲੋਕਾਂ ਨੂੰ ਹੈਂ। ਆਹ ਦੇਖੋ ਭਾਈ, ਆ ਜਾਂਦਾ ਖਾਲ ਅਤੇ ਆਹ ਟਾਹਣਾ ਟੁੱਟ ਗਿਆ, ਉਹਦੇ ਹਨੇਰੀ ਨੇ ਟਾਹਣਾ ਤੋੜਤਾ ਅਤੇ ਬਹੁਤ ਦੁੱਖ ਲੱਗਿਆ ਸਾਨੂੰ ਇਸ ਚੀਜ਼ ਦਾ ਵੀ ਯਾਰ ਟਾਹਣਾ, ਕਿਉਂਕਿ ਫਲ ਬਹੁਤ ਆ ਬਾਈ, ਜਾਮਣਾਂ ਲੱਗਣਗੀਆਂ ਹੁਣ, ਪਰ ਵੀ ਤੁਹਾਨੂੰ ਦਿਖਾਇਆ ਸੀ ਅਤੇ ਐਤਕੀ ਵੀ ਦਿਖਾਵਾਂਗੇ। ਅਤੇ ਆਹ ਆ ਗਈ ਆਪਣੀ ਚਰੀ, ਉਹ ਫਿਰਦੀ ਹੈ ਸਾਡੀ ਭੂਤੋ ਪੂਛੋ, ਇਹਦਾ ਨਾਮ ਭੁੱਲ ਜਾਂਦਾ ਮੈਂ, ਕੁੱਤੀ ਹੈ ਇਹ, ਵਧੀਆ ਪਾਲੀ ਹੋਈ ਹੈ ਸਾਡੀ ਅਤੇ ਨਾਲ ਹੀ ਰਹਿੰਦੀ ਹੈ ਇਹ। ਜਾਮਣ ਦੇਖੋ ਤੁਸੀਂ, ਤੇ ਆਹ ਮੇਰਾ ਚਾਚਾ ਸ਼੍ਰੀ ਫਿਰਦਾ ਕਹੀਆਂ ਮਾਰਦਾ ਵੀ ਛੇਤੀ ਛੇਤੀ ਰਮ ਜੇ ਤੇ ਚੱਲ ਗਈ। ਸੂਰਜ ਦੇਵਤਾ ਆਉਂਦਾ ਥਾਪੀਆਂ ਮਾਰਦਾ। ਠੀਕ ਹੈ ਜੀ, ਬਾਕੀ ਸਾਰਾ ਕੁਝ ਓਕੇ ਦੀ ਰਿਪੋਰਟ ਹੈ। ਆਹ ਆਪਣੀ ਚਰੀ ਹੈਗੀ, ਪਸ਼ੂ ਆਪਣੇ ਕੋਲ ਇੱਕ ਹੈ ਜੀ, ਮੈਂਸ ਹੈ ਤੇ ਉਹਦੇ ਜੋਗੀ ਮੁੱਕਦੀ ਨਹੀਂ। ਤੇ ਬਰਬਰੀ ਬੱਕਰੀਆਂ ਵੀ ਹੈਗੀਆਂ ਸੱਚ, ਜੇ ਭਾਈ ਕਿਸੇ ਨੇ ਬੱਕਰਾ ਲੈਣਾ ਹੋਵੇ ਤਾਂ ਮੇਰਾ ਬੱਕਰਾ ਵਿਕਾਊ ਹੈ। ਠੀਕ ਹੈ ਜੀ। ਤੇ ਆਹ ਫਿਰਦੀ ਆਪਣੀ ਭੂਟੋ ਕਿ ਪੂਛੀ ਪੂਛੀ, ਪਤਾ ਨਹੀਂ ਭੂਟੋ ਕੀ ਨਾਂ ਕਹਿੰਦੇ ਨੇ ਇਹਦੇ ਸਾਡੇ ਵਾਲੇ ਜਵਾਕ ਜੇ। ਬਾਕੀ ਸਿਰੇ ਧੰਨਵਾਦ, ਓਕੇ।